ਤੇ ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ, ਨਾ ਦੇ, ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਕਰ, ਮੈਂ ਗੱਲ ਕਰਾਂ, ਤੂੰ ਦੱਸ ਦੇ ਡਿਪਟੀ ਸਾਹਿਬ ਮੇਰੇ ਹਾਂ।
ਤੂੰ ਕਰਨੀ ਕਿ ਨਹੀਂ ਕਰਨੀ? ਸੱਚ ਨੂੰ ਹੱਦ ਦੀ ਕਿਹੜੀ ਗੱਲ ਐ ਚ? ਤੂੰ ਇੱਥੋਂ ਗਿਆ, ਨਾਮ ਨੂਮ ਤੇ ਦੇ, ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ
ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ।
ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ? ਦੱਸੇ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟਿਸ ਲੈ ਆਉਣਾ, ਤੁਹਾਡੀ ਇਨਕੁਆਇਰੀ ਲਿਖਣ ਲੱਗਾ।
ਤੂੰ ਐਸ ਡੀਜੀਪੀ ਦੇ ਨੋਟਿਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ।
ਹਾਂ।
ਸੁਣਾ?
ਹਾਂ, ਲਿਆ ਦੇ।
ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਤੇਰੇ ਅੱਗੇ 20 SHO ਵੇਖੇ ਮੈਂ ਨਾ ਭਾਈ ਦੇ ਰੇਤ ਦੀ, ਮੈਂ ਖਿਲਾਫ਼ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।
ਤੂੰ ਜੁੱਤੀਆਂ ਨਾ ਕਰ ਕਿਤੇ।
ਸਵੇਰੇ ਕਰੂੰਗਾ, ਭੇਜ ਦਊਂਗਾ।
ਤੂੰ ਨਾਮ ਲਿਖ ਤੇ ਦੇ ਦੇ, ਨਹੀਂ ਦੇਣਾ ਤੇ ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ, ਨਾ ਦੇ, ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਕਰ, ਮੈਂ ਗੱਲ ਕਰਾਂ, ਤੂੰ ਦੱਸ ਦੇ ਡਿਪਟੀ ਸਾਹਿਬ ਮੇਰੇ ਹਾਂ।
ਤੂੰ ਕਰਨੀ ਕਿ ਨਹੀਂ ਕਰਨੀ? ਸੱਚ ਨੂੰ ਹੱਦ ਦੀ ਕਿਹੜੀ ਗੱਲ ਐ ਚ? ਤੂੰ ਇੱਥੋਂ ਗਿਆ, ਨਾਮ ਨੂਮ ਤੇ ਦੇ, ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ
ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ।
ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ? ਦੱਸੇ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟਿਸ ਲੈ ਆਉਣਾ, ਤੁਹਾਡੀ ਇਨਕੁਆਇਰੀ ਲਿਖਣ ਲੱਗਾ।
ਤੂੰ ਐਸ ਡੀਜੀਪੀ ਦੇ ਨੋਟਿਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ।
ਹਾਂ।
ਸੁਣਾ?
ਹਾਂ, ਲਿਆ ਦੇ।
ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਤੇਰੇ ਅੱਗੇ 20 SHO ਵੇਖੇ ਮੈਂ ਨਾ ਭਾਈ ਦੇ ਰੇਤ ਦੀ, ਮੈਂ ਖਿਲਾਫ਼ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।
ਤੂੰ ਜੁੱਤੀਆਂ ਨਾ ਕਰ ਕਿਤੇ।
ਸਵੇਰੇ ਕਰੂੰਗਾ, ਭੇਜ ਦਊਂਗਾ।
ਤੂੰ ਨਾਮ ਲਿਖ ਤੇ ਦੇ ਦੇ, ਨਹੀਂ ਦੇਣਾ ਤੇ ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ, ਨਾ ਦੇ, ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਕਰ, ਮੈਂ ਗੱਲ ਕਰਾਂ, ਤੂੰ ਦੱਸ ਦੇ ਡਿਪਟੀ ਸਾਹਿਬ ਮੇਰੇ ਹਾਂ।
ਤੂੰ ਕਰਨੀ ਕਿ ਨਹੀਂ ਕਰਨੀ? ਸੱਚ ਨੂੰ ਹੱਦ ਦੀ ਕਿਹੜੀ ਗੱਲ ਐ ਚ? ਤੂੰ ਇੱਥੋਂ ਗਿਆ, ਨਾਮ ਨੂਮ ਤੇ ਦੇ, ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ
ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ।
ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ? ਦੱਸੇ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟਿਸ ਲੈ ਆਉਣਾ, ਤੁਹਾਡੀ ਇਨਕੁਆਇਰੀ ਲਿਖਣ ਲੱਗਾ।
ਤੂੰ ਐਸ ਡੀਜੀਪੀ ਦੇ ਨੋਟਿਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ।
ਹਾਂ।
ਸੁਣਾ?
ਹਾਂ, ਲਿਆ ਦੇ।
ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਤੇਰੇ ਅੱਗੇ 20 SHO ਵੇਖੇ ਮੈਂ ਨਾ ਭਾਈ ਦੇ ਰੇਤ ਦੀ, ਮੈਂ ਖਿਲਾਫ਼ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।
ਤੂੰ ਜੁੱਤੀਆਂ ਨਾ ਕਰ ਕਿਤੇ।
ਸਵੇਰੇ ਕਰੂੰਗਾ, ਭੇਜ ਦਊਂਗਾ।
ਤੂੰ ਨਾਮ ਲਿਖ ਤੇ ਦੇ ਦੇ, ਨਹੀਂ ਦੇਣਾ ਤੇ ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ, ਨਾ ਦੇ, ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਕਰ, ਮੈਂ ਗੱਲ ਕਰਾਂ, ਤੂੰ ਦੱਸ ਦੇ ਡਿਪਟੀ ਸਾਹਿਬ ਮੇਰੇ ਹਾਂ।
ਤੂੰ ਕਰਨੀ ਕਿ ਨਹੀਂ ਕਰਨੀ? ਸੱਚ ਨੂੰ ਹੱਦ ਦੀ ਕਿਹੜੀ ਗੱਲ ਐ ਚ? ਤੂੰ ਇੱਥੋਂ ਗਿਆ, ਨਾਮ ਨੂਮ ਤੇ ਦੇ, ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ
ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ।
ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ? ਦੱਸੇ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟਿਸ ਲੈ ਆਉਣਾ, ਤੁਹਾਡੀ ਇਨਕੁਆਇਰੀ ਲਿਖਣ ਲੱਗਾ।
ਤੂੰ ਐਸ ਡੀਜੀਪੀ ਦੇ ਨੋਟਿਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ।
ਹਾਂ।
ਸੁਣਾ?
ਹਾਂ, ਲਿਆ ਦੇ।
ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਤੇਰੇ ਅੱਗੇ 20 SHO ਵੇਖੇ ਮੈਂ ਨਾ ਭਾਈ ਦੇ ਰੇਤ ਦੀ, ਮੈਂ ਖਿਲਾਫ਼ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।
ਤੂੰ ਜੁੱਤੀਆਂ ਨਾ ਕਰ ਕਿਤੇ।
ਸਵੇਰੇ ਕਰੂੰਗਾ, ਭੇਜ ਦਊਂਗਾ।
ਤੂੰ ਨਾਮ ਲਿਖ ਤੇ ਦੇ ਦੇ, ਨਹੀਂ ਦੇਣਾ ਤੇ ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ, ਨਾ ਦੇ, ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਕਰ, ਮੈਂ ਗੱਲ ਕਰਾਂ, ਤੂੰ ਦੱਸ ਦੇ ਡਿਪਟੀ ਸਾਹਿਬ ਮੇਰੇ ਹਾਂ।
ਤੂੰ ਕਰਨੀ ਕਿ ਨਹੀਂ ਕਰਨੀ?
ਤੈਨੂੰ ਆਦਿਆਂ ਦੀ ਕਿਹੜੀ ਗੱਲ ਐ ਚ? ਤੂੰ ਇੱਥੋਂ ਗਿਆ, ਨਾਮ ਰੂਪ ਤੇ ਦੇ, ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ
ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ।
ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ, ਦੱਸੇ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟ ਚ ਲੈ ਆਉਣਾ, ਤੁਹਾਡੀ ਨਕਾਰੀ ਲਿਖਣ ਲੱਗਾ।
ਤੂੰ ਐਸ ਡੀਜੀਪੀ ਦੇ ਨੋਟਿਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ।
ਹਾਂ।
ਸੁਣਾ।
ਹਾਂ, ਲਿਆ ਦੇ।
ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਤੇਰੇ ਕਾ 20 SHO ਵੇਖੇ ਮੈਂ ਨਾ ਭਾਈ ਦੇ ਰੇਤ ਦੀ, ਮੈਂ ਖਿਲਾਫ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।
ਤੂੰ ਜੁੱਤੀਆਂ ਨਾ ਗੱਲ ਕਿਤੇ।
ਸਵੇਰੇ ਕਰੂੰਗਾ, ਭੇਜ ਦਊਂਗਾ।
ਤੂੰ ਨਾਮ ਲਿਖ ਤੇ ਦੇ ਦੇ, ਨਹੀਂ ਦੇਣਾ ਤੇ ਡਿਪਟੀ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਇਹ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ ਨਾ ਦੇ, ਡਿਪਟੀ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਕਰ, ਮੈਂ ਗੱਲ ਕਰਾਂ, ਤੂੰ ਦੱਸ ਦੇ ਡਿਪਟੀ ਸਾਹਿਬ ਮੇਰੇ ਹਾਂ।
ਤੂੰ ਕਰਨੀ ਕਿ ਨਹੀਂ ਕਰਨੀ? ਤੈਨੂੰ ਆਦਿਆਂ ਦੀ ਕਿਹੜੀ ਗੱਲ ਐ ਚ? ਤੂੰ ਇੱਥੋਂ ਗਿਆ, ਨਾਮ ਰੂਪ ਤੇ ਦੇ, ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ
ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ।
ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ, ਦੱਸੇ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟ ਚ ਲੈ ਆਉਣਾ, ਤੁਹਾਡੀ ਨਕਾਰੀ ਲਿਖਣ ਲੱਗਾ।
ਤੂੰ ਐਸ ਡੀਜੀਪੀ ਦੇ ਨੋਟਿਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ।
ਹਾਂ।
ਸੁਣਾ।
ਹਾਂ, ਲਿਆ ਦੇ।
ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਤੇਰੇ ਕਾ 20 SHO ਵੇਖੇ ਮੈਂ ਨਾ ਭਾਈ ਦੇ ਰੇਤ ਦੀ, ਮੈਂ ਖਿਲਾਫ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।
ਤੂੰ ਜੁੱਤੀਆਂ ਨਾ ਗੱਲ ਕਿਤੇ।
ਸਵੇਰੇ ਕਰੂੰਗਾ, ਭੇਜ ਦਊਂਗਾ।
ਤੂੰ ਨਾਮ ਲਿਖ ਤੇ ਦੇ ਦੇ, ਨਹੀਂ ਦੇਣਾ ਤੇ ਡਿਪਟੀ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਇਹ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ ਨਾ ਦੇ, ਡਿਪਟੀ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਕਰ, ਮੈਂ ਗੱਲ ਕਰਾਂ, ਤੂੰ ਦੱਸ ਦੇ ਡਿਪਟੀ ਸਾਹਿਬ ਮੇਰੇ ਹਾਂ।
ਤੂੰ ਕਰਨੀ ਕਿ ਨਹੀਂ ਕਰਨੀ? ਤੈਨੂੰ ਆਦਿਆਂ ਦੀ ਕਿਹੜੀ ਗੱਲ ਐ ਚ? ਤੂੰ ਇੱਥੋਂ ਗਿਆ, ਨਾਮ ਰੂਪ ਤੇ ਦੇ, ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ
ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ।
ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ, ਦੱਸੇ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟ ਚ ਲੈ ਆਉਣਾ, ਤੁਹਾਡੀ ਨਕਾਰੀ ਲਿਖਣ ਲੱਗਾ।
ਤੂੰ ਐਸ ਡੀਜੀਪੀ ਦੇ ਨੋਟਿਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ।
ਹਾਂ।
ਸੁਣਾ।
ਹਾਂ, ਲਿਆ ਦੇ।
ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਤੇਰੇ ਕਾ 20 SHO ਵੇਖੇ ਮੈਂ ਨਾ ਭਾਈ ਦੇ ਰੇਤ ਦੀ, ਮੈਂ ਖਿਲਾਫ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।
ਤੂੰ ਜੁੱਤੀਆਂ ਨਾ ਗੱਲ ਕਿਤੇ।
ਸਵੇਰੇ ਕਰੂੰਗਾ, ਭੇਜ ਦਊਂਗਾ।
ਤੂੰ ਨਾਮ ਲਿਖ ਤੇ ਦੇ ਦੇ, ਨਹੀਂ ਦੇਣਾ ਤੇ ਡਿਪਟੀ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਇਹ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ ਨਾ ਦੇ, ਡਿਪਟੀ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਕਰ, ਮੈਂ ਗੱਲ ਕਰਾਂ, ਤੂੰ ਦੱਸ ਦੇ ਡਿਪਟੀ ਸਾਹਿਬ ਮੇਰੇ ਹਾਂ।
ਤੂੰ ਕਰਨੀ ਕਿ ਨਹੀਂ ਕਰਨੀ? ਤੈਨੂੰ ਆਦਿਆਂ ਦੀ ਕਿਹੜੀ ਗੱਲ ਐ ਚ? ਤੂੰ ਇੱਥੋਂ ਗਿਆ, ਨਾਮ ਰੂਪ ਤੇ ਦੇ, ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ
ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ।
ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ, ਦੱਸੇ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟ ਚ ਲੈ ਆਉਣਾ, ਤੁਹਾਡੀ ਨਕਾਰੀ ਲਿਖਣ ਲੱਗਾ।
ਤੂੰ ਐਸ ਡੀਜੀਪੀ ਦੇ ਨੋਟਿਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ।
ਹਾਂ।
ਸੁਣਾ।
ਹਾਂ, ਲਿਆ ਦੇ।
ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਤੇਰੇ ਕਾ 20 SHO ਵੇਖੇ ਮੈਂ ਨਾ ਭਾਈ ਦੇ ਰੇਤ ਦੀ, ਮੈਂ ਖਿਲਾਫ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।
ਤੂੰ ਜੁੱਤੀਆਂ ਨਾ ਗੱਲ ਕਿਤੇ।
ਸਵੇਰੇ ਕਰੂੰਗਾ, ਭੇਜ ਦਊਂਗਾ।
ਤੂੰ ਨਾਮ ਲਿਖ ਤੇ ਦੇ ਦੇ, ਨਹੀਂ ਦੇਣਾ ਤੇ ਡਿਪਟੀ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਇਹ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ ਨਾ ਦੇ, ਡਿਪਟੀ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਕਰ, ਮੈਂ ਗੱਲ ਕਰਾਂ, ਤੂੰ ਦੱਸ ਦੇ ਡਿਪਟੀ ਸਾਹਿਬ ਮੇਰੇ ਹਾਂ।
ਤੂੰ ਕਰਨੀ ਕਿ ਨਹੀਂ ਕਰਨੀ?
ਸੱਚ ਨੂੰ ਆਦਿਆਂ ਦੀ ਕਿਹੜੀ ਗੱਲ ਐ ਚ? ਤੂੰ ਇੱਥੋਂ ਗਿਆ, ਨਾਮ ਰੂਪ ਤੇ ਦੇ, ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ
ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ।
ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ? ਦੱਸੇ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟਿਸ ਲੈ ਆਉਣਾ, ਤੁਹਾਡੀ ਨਕਾਰੀ ਲਿਖਣ ਲੱਗਾ।
ਤੂੰ ਐਸ ਡੀਜੀਪੀ ਦੇ ਨੋਟਿਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ।
ਹਾਂ।
ਸੁਣਾ?
ਹਾਂ, ਲਿਆ ਦੇ।
ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਤੇਰੇ ਕਾ 20 SHO ਵੇਖੇ ਮੈਂ ਨਾ ਭਾਈ ਦੇ ਰੇਤੀ, ਮੈਂ ਖਿਲਾਫ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।
ਤੂੰ ਜੁੱਤੀਆਂ ਨਾ ਖਾ ਲੈ।
ਸਵੇਰੇ ਕਰੂੰਗਾ, ਭੇਜ ਦਊਂਗਾ।
ਤੂੰ ਨਾਮ ਲੈ ਤੇ ਦੇ ਦੇ, ਨਹੀਂ ਦੇਣਾ ਤੇ ਡਿਪਟੀ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਇਹ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ ਨਾ ਦੇ, ਡਿਪਟੀ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਕਰ, ਮੈਂ ਗੱਲ ਕਰਾਂ, ਤੂੰ ਦੱਸ ਦੇ ਡਿਪਟੀ ਸਾਹਿਬ ਮੇਰੇ ਹਾਂ।
ਤੂੰ ਕਰਨੀ ਕਿ ਨਹੀਂ ਕਰਨੀ? ਸੱਚ ਨੂੰ ਆਦਿਆਂ ਦੀ ਕਿਹੜੀ ਗੱਲ ਐ ਚ? ਤੂੰ ਇੱਥੋਂ ਗਿਆ, ਨਾਮ ਰੂਪ ਤੇ ਦੇ, ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ
ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ।
ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ? ਦੱਸੇ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟਿਸ ਲੈ ਆਉਣਾ, ਤੁਹਾਡੀ ਨਕਾਰੀ ਲਿਖਣ ਲੱਗਾ।
ਤੂੰ ਐਸ ਡੀਜੀਪੀ ਦੇ ਨੋਟਿਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ।
ਹਾਂ।
ਸੁਣਾ?
ਹਾਂ, ਲਿਆ ਦੇ।
ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਤੇਰੇ ਕਾ 20 SHO ਵੇਖੇ ਮੈਂ ਨਾ ਭਾਈ ਦੇ ਰੇਤੀ, ਮੈਂ ਖਿਲਾਫ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।
ਤੂੰ ਜੁੱਤੀਆਂ ਨਾ ਖਾ ਲੈ।
ਸਵੇਰੇ ਕਰੂੰਗਾ, ਭੇਜ ਦਊਂਗਾ।
ਤੂੰ ਨਾਮ ਲੈ ਤੇ ਦੇ ਦੇ, ਨਹੀਂ ਦੇਣਾ ਤੇ ਡਿਪਟੀ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਇਹ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ ਨਾ ਦੇ, ਡਿਪਟੀ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਕਰ, ਮੈਂ ਗੱਲ ਕਰਾਂ, ਤੂੰ ਦੱਸ ਦੇ ਡਿਪਟੀ ਸਾਹਿਬ ਮੇਰੇ ਹਾਂ।
ਤੂੰ ਕਰਨੀ ਕਿ ਨਹੀਂ ਕਰਨੀ? ਸੱਚ ਨੂੰ ਆਦਿਆਂ ਦੀ ਕਿਹੜੀ ਗੱਲ ਐ ਚ? ਤੂੰ ਇੱਥੋਂ ਗਿਆ, ਨਾਮ ਰੂਪ ਤੇ ਦੇ, ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ
ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ।
ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ? ਦੱਸੇ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟਿਸ ਲੈ ਆਉਣਾ, ਤੁਹਾਡੀ ਨਕਾਰੀ ਲਿਖਣ ਲੱਗਾ।
ਤੂੰ ਐਸ ਡੀਜੀਪੀ ਦੇ ਨੋਟਿਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ।
ਹਾਂ।
ਸੁਣਾ?
ਹਾਂ, ਲਿਆ ਦੇ।
ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਤੇਰੇ ਕਾ 20 SHO ਵੇਖੇ ਮੈਂ ਨਾ ਭਾਈ ਦੇ ਰੇਤੀ, ਮੈਂ ਖਿਲਾਫ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।